ਫਿਕਰੀ ਵਿਸ਼ੇ ਰਚਨਾ ਕਵੀ ਮੁਸਕਾਨ ਪਤਨੀ ਵਾਲੀ ਵੀ ਰਜੂ ਕਰ ਸੀ ਆਪ ਸੋਨੇ ਯੁਗ ਲਾਗੇ ਤੋਂ ਵਧਾਵਾ ਕਵੀ ਮੁਸਕਾਨਾ ਸੋਨੇ ਵੰਦਨ ਇਹ ਵੀ ਨਾ ਨਹਕੜੀ ਨਿਕਰੀ ਮਾਰੀ ਲਾਡ ਗਵਾਈ ਨਾ ਨੇਰੀ ਇਰੇ ਦਿਕਰੀ ये पापा पगली भरती पिता संग કુમકુમ વરણી પગલિયું હે નાનકડી દીકરી પાપા પગલી કુમકુમ વરણી બાપની આંગળી પકડી અને ચાલતી જાતી હરખાતી હે બાપનું સામે જોતી ઘડીએ ઘડીએ મુખડા મલકાવતી હે જ્યારે બાપને કંઈક કહેતી હૈ મેં વાલ વરસાવતી બાપ ਇਵੀ ਨਾ ਨੇ ਰੀ ਵਿਕਰੀ ਰੇ ਮਾਦੀ ਲੜੋਖ ਵਾਜੀ ਦੀ ਕਰੀ ਏ ਪਿਤਾ ਨੋ ਏਵਾਲ ਨੋਂਦਰੀਓ ਪਿਤਾ ਨੂੰ ਘਰੇ ਨੂੰ ਏ ਦੀ ਕਰੀ ਬਾਪ ਖਬੇਰੇ ਬੇਸਾੜੀ ਲੜ ਰੇ ਇਹ ਲੜਾਵੇ ਜੁਨੀ ਇਹ ਧੀਕਰੀ ਨੇ ਕਿ ਬਾਪ ਖਬਾ ਪਰ ਬਿਹਾਰੀ ਦੁਨੀਆ ਨਾ ਨਜ਼ਾਰਾ ਦਿਖਾਰੇ ਬਾਪ ਲਾੜ ਲੜਾਵੇ ਹੈ ਮਰੀ ਧੀਕਰੀ ਮਰੀ ਧੀਕਰੀ ਕਰਤਾ ਮੁਕੜਾ ਸੁਕਾਏ ਮਾਫਰਨਾ ਕਿ ਜਨ ਨੇ ਜਨੇ ਤਾ ਨੋ ਪਾਲੋ ਵੜੋ ਇਹ ਪਕੜੀ ਨੇ ਚੱਲਦੀ ਇਹ ਪਾਛੜ ਪਾਛੜ ਇਹ ਮਾਨਪਾਲ ਵਡਾਲੂ ਇਹ ਪਕੜੀ ਨੇ ਚੱਲਦੀ ਇਹ ਮਾਨੀ ਮਮਤਾ ਰੇ ਜੋਈ ਜੋਈ ਧੀਕਰੀ ਪਾਛੜ ਨੇ ਪਾਛੜ ਕੇ ਮਾਨੋ ਵੋਗਾਰੇ ਮੂਲੋ ਨੂੰ ਪਾਲੋ શીતળ સાંયળું હે એના પાલવડા પકડીને દીકરી માની પાછળ સંતાન પાછળ પાછળ ચાલતું હોય મા માફ કરતું હોય કાલું ઘેલું બોલતું હોય હે માને વાળથી વધાવતું હોય દીકરી કે દીકરો ભાઈ દીકરી હોય કે દીકરી હોય એક સમાન સંતાન છે પરમાત્માએ આપેલા આ સંતાન છે આ અમરફળ છે એને સ્વયં સ્વીકારી લેજો દીકરી હોય કે દીકરા હોય दिकरी बे कुडने तारे तारे दिकरी कुडने तारे शे बाप हे जी चार दिकरी ही मोटेरी थाई अगर रे पंखीडा डालो माडू ये सोड़ी ये तो ये सासर वाट जाए माँ बाप ना मोह घर परिवार ना मोह ਕਰ ਘੁਰੜਾ ਨਾਮ ਹੋਉ ਗਾਮਨਾ ਗੋਦਰ ਨਾਮ ਹੋ ਹੈ ਹੈ ਜਾਂ ਬਲੀ ਪਿਪੜੀ ਰਮਤੀ ਹੋਈ ਇਹਨਾ ਪ੍ਰੇਮ ਐਨੀ ਹੋਪ ਹੈ ਹੈ ਇਹਨੋ ਮੋਹ ਮੁਗੀ ਅਨੇ ਇੱਕ ਦਿਨ ਮਹਿਰ ਸੋੜੀ ਸਾਥਰ ਜਾਣੂ ਬਾਪ ਕੇ ਧੀ ਇੱਕ ਦਿਨ ਜਾਏ ਲੈ ਸਾਥਰੀ ਲੜਾਵੇ ਲਜੇਨੀ ਲਾਡਰੀ ਕਿ ਜਨੇ ਲਾੜੇ ਲੜਾਵਿਆ ਹੋਈ ਇਹ ਧੀ ਕਰੀ ਸਾਸਰ ਵਾਟ ਜਾਏ ਕੇ ਮਾਤਾ ਪਿਤਾ ਕਰੇ ਰੁਦੋਂ ਇਹ ਵੜਾਉਤਾ ਇਹ ਧੀ ਕਰੀ ਨੇ ਮਾਡਵੜੇ ਥੀ ਮੁਗਦਾ ਮਾਥੇ ਜੋਨੇ ਆਤ ਕਿ ਧੀ ਕਰੀ ਪਰਣੀ ਨੇ ਜਾਈ ਮਾਡਵੜੇ ਥੀ ਬਰਾਈ ਵੀਨੀ ਸਭ ਜਨ ਘਰ ਪਰਿਵਾਰ ਭਾਈ ਬੇਨ ਬੋਝਾਈ ਹੈ ਮਾਂ ਚਕਾ ਸਮਦੀ ਪਰਿਵਾਰ ਸੋ ਧੀ ਕਰ ਨੇ ਮਾਥੇ ਹੱਥ ਮੁਕੀ ਵਿਦਾਈ ਆਪੇ ਮਨੇ ਅਗਰ ਆਵੀ ਰੁਧਨ ਕਰੇ ਜੇ ਲੈ ਜੋ ਵੀ ਧੀ ਖੇਲੇ ਖੇਲੇ ਧੀ ਜਆ ਬਾਪ ਬੋਈ ਤਰ ਖੇਲੇ ਬਾਪ ਅਗਰ ਧੀ ਆਵੇ ਕਿਰੋ ਤੋ ਜੋ ਦੀ ਮਾਪਨੇ ਰੂਏ ਚੋਧਾਰ ਆਸੂੜੇ ਧੀਕਰੀ ਜਾਤਾ ਇਹ ਸਸਰ ਵਾਟ ਕੇ ਬਾਪਨੇ ਜੋਈ ਚੋਧਾਰਾਂ ਆ ਛੇ ਧੀਕਰੀ ਰੜਤੀ ਹੋਈ ਸਸਰ ਵਾਟ ਜਤੀ ਹੋਈ ਧੀਕਰੀ ਅਨੇ ਧੀਕਰੀ ਸਸਰ ਵਾਟ ਜਤੀ ਰੋਧਨ ਕਰਤੀ ਹੋਈ ਵਾ ਇਹ ਰੜੇ ਚੋਧਾਰਾਂ ਛੇ ਜੋਈ ਜੋਈ ਨਿਬਾਪ ਰੇ ਇੱਕ ਬੇਰੇ ਇਹ ਮੁਕੀ ਨੇ ਮਾਥੂੜੜੇ ਧੀਕਰੀ ਰੇ ਕਿ ਜੋਦਾ ਰਾਂਛੂੜੇ ਬਾਪਨਾ ਕਬਾ ਪਰ ਮਾਥੂ ਰੱਖੀ ਧੀਕਰੀ ਰੜਕੀ ਹੋਈ ਛੋੜੀ ਨ ਜਵਾਨ ਸੇ ਮਾਪਨੇ ਰੜਤਾ ਰੜਤਾ ਕਹੇ ਧੀਕਰੀ ਪਰ ਮਾਤ ਮਾਲੇ હવે જાવું હું તો છોડી એ મૈયર કેરી એ રે રે છોડી મારે ઘર પરિવાર માતા પિતાનો પ્રેમ રે છોડી જાઉં હવે મારે સાટ મારા માવતર ની એ સંભાળું પ્રભુ તમે રાખજો રે જતા જતા દીકરી પરમાત્માને ભલામણ કરતી દીધા છે હૈ પમાત્મા હું જોઉ છું હવે પીર છોડી સાસર વાટ મારા માવતરની ખબર રાખજે એમને દલ દુઃખ ન લાગે એમને મારું આઠું ન લાગે એમને દુઃખ ન લાગે હે વિદાય દેતા માથે હાથ મૂકીને અર્ખેપ મને વિદાય કરે એમને દુઃખ ન લાગે દલમાં હે દીકરી કાલા વલા કરતી પરમાત્માને અર્જુ કરે છે તારે બાપ શું કહે છે કે દીકરી ਅਵੇ ਦੁੱਧੋਂ ਬੰਬੇ ਬੰਬੇ ਕੁੜਨੀ ਧੀਕਰੀ ਏ ਬਣੀ ਰੇ ਧੀਕਰੀ ਮਾਰੀ ਜਣਵ ਜੇ ਏ ਮਯਰਨਾ ਤੂੰ ਹਿਤ ਪ੍ਰੇਮ ਰੇ ਸਤਰੀ ਕਾ ਸਸਰੀਆ ਮਾ ਮਾਪ ਨੇ ਮਾਨ ਸਨਮਾਨ ਆਬਰੂ ਹੈ ਮਾਨ ਬਭੂ ਤੂੰ ਜਾੜ ਜੇ ਧੀਕਰੀ તારા માવતરની તારા માની તારા પરિવારની તારા દીકરી હવે એ માવતર રે તારા એમને સિવાય કરજે રે સાચા દલ રે કે દીકરી હવે અમે તો તારા માવતર

ਨਈਂ ਤੇ ਮਔਰਤਾਸ ਨੇ ਪ੍ਰੇਮਨਾ ਆਸੂੜਾ ਆਤ ਮਰੀ ਧੀਕਰੀ ਮਾਰਾ ਘਰ ਖੁਰੜਾ ਮੇਲੀ ਸਾਸਲ ਬਾਟ ਦੇਰੀ ਸੀ ਏਰ ਵੇਰੂਏ ਤਾਨਾ ਬਾਪਰੇ ਮੁਛਾੜੋ ਧੀਕਰੀ ਵਿਦਾਇ ਤਨ ਦੇਤਾ ਰਈ ਜੜਵ ਜੇ ਏ ਮਯਰ ਨਾ ਤੁਮਾਨ ਰੇ ਰੱਖ ਜੇ ਧੀਕਰੀ ਏ ਮਯਰ ਮਯਰ ਨਾ ਮਾਨ ਰੇ ਏ ਪਿਓਰ ਮਾ ਏ ਮਾਉਤਰ ਨਾ ਸਸਰੀਏ ਮਾਨ ਰੇ ਕਿ ਪੀਰ ਨਾ ਮਾਨ ਤਰ ਸਸਰੀਏ ਮਾ ਝਾੜੀ ਵੀ ਆਪ ਜੀ ਦਿਕਰੀ ਹੈ ਮਾਥੇ ਹੱਥ ਮੁਕੀ ਤਰ ਮਾਉਤਰ ਤਨ ਆਸੀ ਦੇਸੀ ਤਰ ਭਾਈ ਭੋਜਈ ਤਨ ਆਸੀ ਸਾਪੇ ਤਾਰੀ ਬੇਨੂ ਤਾਰੋ ਗਾਮ ਪਰਿਵਾਰ ਕੁਟੁੰਬ ਕਬੀਲਾ ਤਨ ਆਸੀ ਸਾਪੇ ਜੀ ਦਿਕਰੀ ਤੁ ਸੁਖੀ ਥਜੀ ਸੁਖੀ ਰਹੇ ਜੀ ਤਰ ਸਸਰ ਵਟ ਮਤਰਾ ਸਾਸੂ ਸਸਰਾ ਨਹੀਂ ਸੇਵਾ ਕਰ ਜੀ ਤੇ ਵੀ ਸੌਜਣ dikrane vidai dieta samjhana pave se kavi muskan na apsone vandan yog lagat ho vadhava vinanti kavi muskan na vandan vandan